ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਰਾਮ ਭਗਤ ਝੂਮ ਝੂਮ ਕੇ ਜਿਹੜਾ ਇਹ ਪਲ ਦਾ ਜਿਹੜਾ ਹੈ ਜਸ਼ਨ ਮਨਾ ਰਹੇ ਹੈ। ਅਯੋਧਿਆ ਦੇ ਵਿੱਚ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਵਿਰਾਜਮਾਨ ਹੋ ਗਏ ਨੇ।
ਜਿੱਥੇ ਪੂਰੇ ਪੰਜਾਬ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ, ਰਾਮ ਮੰਦਿਰ ਨੂੰ ਲੈ ਕੇ ਜਸ਼ਨ ਮਨਾਏ ਜਾ ਰਹੇ ਨੇ, ਉੱਥੇ ਹੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਨੰਗਲ ਸ਼ਹਿਰ ਪਹੁੰਚੇ ਨੇ। ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਟਰੱਕ ਯੂਨੀਅਨ ਦੇ ਨਾਲ ਖੁਸ਼ੀਆਂ ਮਨਾਈਆਂ ਗਈਆਂ ਨੇ। ਵੱਡੀ ਸਕਰੀਨ ਦੇ ਉੱਤੇ ਲਾਈਵ ਜੋ ਕਿ ਅਯੋਧਿਆ ਤੋਂ ਚੱਲ ਰਿਹਾ ਸੀ, ਉਹ ਵੇਖਿਆ ਗਿਆ ਤੇ ਉੱਥੇ ਚੱਲ ਰਹੇ ਯੱਗਾਂ ਦੇ ਵਿੱਚ ਵੀ ਪੂਰਾ ਸਹਿਯੋਗ ਦਿੰਦੇ ਹੋਏ ਨਜ਼ਰ ਆਏ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ।
ਉਹ ਛਣ ਆ ਚੁੱਕੇ ਨੇ ਜਿਸ ਦਾ ਕੁੱਲ ਜਹਾਨ ਦੇ ਵਿੱਚ ਇੰਤਜ਼ਾਰ ਸੀਗਾ। ਅੱਜ ਹਰ ਰਾਮ ਭਗਤ ਉਸ ਦੀ ਜਿਹੜੀ ਖੁਸ਼ੀ ਹੈ ਉਹ ਫੁੱਲੇ ਨਹੀਂ ਸਮਾਈ ਜਾ ਰਹੀ। ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਰਾਮ ਭਗਤ ਝੂਮ ਝੂਮ ਕੇ ਜਿਹੜਾ ਇਹ ਪਲ ਦਾ ਜਿਹੜਾ ਹੈ ਜਸ਼ਨ ਮਨਾ ਰਹੇ ਹੈ। ਤੇ ਉਹ ਜਿਹੜੀ ਪੰਜ ਸਦੀਆਂ ਲੰਬਾ ਜਿਹੜੀ ਉਡੀਕ ਹੈ, ਪੰਜ ਸੌ ਸਾਲ ਲੰਬੀ ਉਡੀਕ ਹੈ ਕਿ ਜਿਹੜੀ ਰਮਾਇਣ ਸੀ ਉਹਦੇ ਵਿੱਚ ਤਾਂ ਚੌਦਾਂ ਸਾਲ ਦਾ ਬਨਵਾਸ ਸੀ, ਪਰ ਇਹ ਕਲਯੁਗ ਦੇ ਵਿੱਚ ਪੰਜ ਸੌ ਸਾਲ ਲੰਬਾ ਬਨਵਾਸ ਹੋ ਕੇ ਅੱਜ ਭਗਵਾਨ ਰਾਮ ਆਪਣੇ ਜਨਮ ਸਥਾਨ ਅਯੋਧਿਆ ਦੇ ਵਿੱਚ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਵਿਰਾਜਮਾਨ ਹੋ ਗਏ ਨੇ। ਤੇ ਇਹੀ ਪ੍ਰਭੂ ਰਾਮ ਦੇ ਚਰਨਾਂ 'ਚ ਹੁਣ ਬੇਨਤੀ ਹੈ ਕਿ ਉਹ ਆਪਣੀ ਕਿਰਪਾ ਪੂਰੇ ਦੇਸ਼ ਉੱਤੇ, ਪੂਰੇ ਕੁੱਲ ਦੁਨੀਆ ਉੱਤੇ ਇਦਾਂ ਹੀ ਬਣਾਈ ਰੱਖਣ ਤੇ ਜਿਵੇਂ ਦਾ ਰਾਜ, ਜਿਵੇਂ ਦੇ ਰਾਮ ਰਾਜ્य ਦੀ ਅਸੀਂ ਹਮੇਸ਼ਾ ਸੁਣਦੇ ਹੁੰਦੇ ਹਾਂ, ਉਦਾਂ ਦਾ ਰਾਮ ਰਾਜ્य ਦੇ ਲਈ ਉਹ ਸਾਡੇ ਸਿਰ ਦੇ ਉੱਤੇ ਸਾਨੂੰ ਆਸ਼ੀਰਵਾਦ ਦੇਣ। ਪੂਰੇ ਦੇਸ਼ ਨੂੰ, ਪੂਰੇ ਸਾਰੇ ਪੰਜਾਬ ਸੂਬੇ ਨੂੰ, ਸਾਡੇ ਨੰਗਲ ਸ਼ਹਿਰ ਨੂੰ ਅੱਜ ਬਹੁਤ ਬਹੁਤ ਮੁਬਾਰਕਬਾਦ। ਸਾਡੇ ਹਲਕੇ ਦੇ ਵਿੱਚ ਵੀ ਕੋਈ ਐਸਾ ਪਿੰਡ ਨਹੀਂ, ਕੋਈ ਐਸਾ ਨਗਰ ਨਹੀਂ, ਕੋਈ ਐਸੀ ਮਾਰਕੀਟ ਨਹੀਂ, ਕੋਈ ਐਸਾ ਮੋੜ ਨਹੀਂ, ਕੋਈ ਐਸਾ ਮੁਹੱਲਾ ਨਹੀਂ ਜਿੱਥੇ ਭੰਡਾਰਾ ਨਾ ਲੱਗਿਆ ਹੋਵੇ, ਜਿੱਥੇ ਲੋਕਾਂ 'ਚ ਉਤਸ਼ਾਹ ਨਾ ਹੋਵੇ ਤੇ ਆਪਣੀ ਖੁਸ਼ੀ ਮਨਾ ਰਹੇ ਆ। ਤੇ ਬਹੁਤ ਬਹੁਤ ਮੁਬਾਰਕਬਾਦ ਸਾਰੇ ਹੀ ਹਲਕਾ ਵਾਸੀਆਂ ਨੂੰ। ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਰਾਮ ਭਗਤ ਝੂਮ ਝੂਮ ਕੇ ਜਿਹੜਾ ਇਹ ਪਲ ਦਾ ਜਿਹੜਾ ਹੈ ਜਸ਼ਨ ਮਨਾ ਰਹੇ ਆ। ਅਯੋਧਿਆ ਦੇ ਵਿੱਚ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਵਿਰਾਜਮਾਨ ਹੋ ਗਏ ਨੇ।
ਜਿੱਥੇ ਪੂਰੇ ਪੰਜਾਬ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ, ਰਾਮ ਮੰਦਿਰ ਨੂੰ ਲੈ ਕੇ ਜਸ਼ਨ ਮਨਾਏ ਜਾ ਰਹੇ ਨੇ, ਉੱਥੇ ਹੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੀ ਨੰਗਲ ਸ਼ਹਿਰ ਪਹੁੰਚੇ ਨੇ। ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਟਰੱਕ ਯੂਨੀਅਨ ਦੇ ਨਾਲ ਖੁਸ਼ੀਆਂ ਮਨਾਈਆਂ ਗਈਆਂ ਨੇ। ਵੱਡੀ ਸਕਰੀਨ ਦੇ ਉੱਤੇ ਲਾਈਵ ਜੋ ਕਿ ਅਯੋਧਿਆ ਤੋਂ ਚੱਲ ਰਿਹਾ ਸੀ, ਉਹ ਵੇਖਿਆ ਗਿਆ ਤੇ ਉੱਥੇ ਚੱਲ ਰਹੇ ਯੱਗਾਂ ਦੇ ਵਿੱਚ ਵੀ ਪੂਰਾ ਸਹਿਯੋਗ ਦਿੰਦੇ ਹੋਏ ਨਜ਼ਰ ਆਏ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ।
ਉਹ ਛਣ ਆ ਚੁੱਕੇ ਨੇ ਜਿਸ ਦਾ ਕੁੱਲ ਜਹਾਨ ਦੇ ਵਿੱਚ ਇੰਤਜ਼ਾਰ ਸੀਗਾ। ਅੱਜ ਹਰ ਰਾਮ ਭਗਤ ਉਸ ਦੀ ਜਿਹੜੀ ਖੁਸ਼ੀ ਹੈ ਉਹ ਫੁੱਲੇ ਨਹੀਂ ਸਮਾਈ ਜਾ ਰਹੀ। ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਰਾਮ ਭਗਤ ਝੂਮ ਝੂਮ ਕੇ ਜਿਹੜਾ ਇਹ ਪਲ ਦਾ ਜਿਹੜਾ ਹੈ ਜਸ਼ਨ ਮਨਾ ਰਹੇ ਹੈ। ਤੇ ਉਹ ਜਿਹੜੀ ਪੰਜ ਸਦੀਆਂ ਲੰਬਾ ਜਿਹੜੀ ਉਡੀਕ ਹੈ, ਪੰਜ ਸੌ ਸਾਲ ਲੰਬੀ ਉਡੀਕ ਹੈ ਕਿ ਜਿਹੜੀ ਰਮਾਇਣ ਸੀ ਉਹਦੇ ਵਿੱਚ ਤਾਂ ਚੌਦਾਂ ਸਾਲ ਦਾ ਬਨਵਾਸ ਸੀ, ਪਰ ਇਹ ਕਲਯੁਗ ਦੇ ਵਿੱਚ ਪੰਜ ਸੌ ਸਾਲ ਲੰਬਾ ਬਨਵਾਸ ਹੋ ਕੇ ਅੱਜ ਭਗਵਾਨ ਰਾਮ ਆਪਣੇ ਜਨਮ ਸਥਾਨ ਅਯੋਧਿਆ ਦੇ ਵਿੱਚ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਵਿਰਾਜਮਾਨ ਹੋ ਗਏ ਨੇ। ਤੇ ਇਹੀ ਪ੍ਰਭੂ ਰਾਮ ਦੇ ਚਰਨਾਂ 'ਚ ਹੁਣ ਬੇਨਤੀ ਹੈ ਕਿ ਉਹ ਆਪਣੀ ਕਿਰਪਾ ਪੂਰੇ ਦੇਸ਼ ਉੱਤੇ, ਪੂਰੇ ਕੁੱਲ ਦੁਨੀਆ ਉੱਤੇ ਇਦਾਂ ਹੀ ਬਣਾਈ ਰੱਖਣ ਤੇ ਜਿਵੇਂ ਦਾ ਰਾਜ, ਜਿਵੇਂ ਦੇ ਰਾਮ ਰਾਜ્य ਦੀ ਅਸੀਂ ਹਮੇਸ਼ਾ ਸੁਣਦੇ ਹੁੰਦੇ ਹਾਂ, ਉਦਾਂ ਦਾ ਰਾਮ ਰਾਜ્य ਦੇ ਲਈ ਉਹ ਸਾਡੇ ਸਿਰ ਦੇ ਉੱਤੇ ਸਾਨੂੰ ਆਸ਼ੀਰਵਾਦ ਦੇਣ। ਪੂਰੇ ਦੇਸ਼ ਨੂੰ, ਪੂਰੇ ਸਾਰੇ ਪੰਜਾਬ ਸੂਬੇ ਨੂੰ, ਸਾਡੇ ਨੰਗਲ ਸ਼ਹਿਰ ਨੂੰ ਅੱਜ ਬਹੁਤ ਬਹੁਤ ਮੁਬਾਰਕਬਾਦ। ਸਾਡੇ ਹਲਕੇ ਦੇ ਵਿੱਚ ਵੀ ਕੋਈ ਐਸਾ ਪਿੰਡ ਨਹੀਂ, ਕੋਈ ਐਸਾ ਨਗਰ ਨਹੀਂ, ਕੋਈ ਐਸੀ ਮਾਰਕੀਟ ਨਹੀਂ, ਕੋਈ ਐਸਾ ਮੋੜ ਨਹੀਂ, ਕੋਈ ਐਸਾ ਮੁਹੱਲਾ ਨਹੀਂ ਜਿੱਥੇ ਭੰਡਾਰਾ ਨਾ ਲੱਗਿਆ ਹੋਵੇ, ਜਿੱਥੇ ਲੋਕਾਂ 'ਚ ਉਤਸ਼ਾਹ ਨਾ ਹੋਵੇ ਤੇ ਆਪਣੀ ਖੁਸ਼ੀ ਮਨਾ ਰਹੇ ਆ। ਤੇ ਬਹੁਤ ਬਹੁਤ ਮੁਬਾਰਕਬਾਦ ਸਾਰੇ ਹੀ ਹਲਕਾ ਵਾਸੀਆਂ ਨੂੰ।